Press information bureau PIB Chandigarh ਵੱਲੋਂ ਅੱਜ ਯੂਟੀ ਸਟੇਟ ਗੈਸਟ ਹਾਊਸ ਵਿੱਚ ਇੱਕ ਮੀਡੀਆ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਦਾ ਉਦੇਸ਼ Chandigdh ਅਤੇ ਆਲੇ ਦੁਆਲੇ ਦੇ ਖੇਤਰਾਂ ਵਿੱਚ ਪੱਤਰਕਾਰਾਂ ਨੂੰ ਤਿੰਨ ਨਵੇਂ ਕਾਨੂੰਨਾਂ ਨਾਲ ਜਾਣੂ ਕਰਵਾਉਣਾ ਸੀ: ਭਾਰਤੀय ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਅਤੇ ਭਾਰਤੀय ਸਾਕਸ਼ਯ ਅਧਿਨਿਯਮ, ਜੋ ਕਿ 1 ਜੁਲਾਈ 2024 ਤੋਂ ਲਾਗੂ ਹੋਣ ਵਾਲੇ ਹਨ। ਸ਼੍ਰੀਮਤੀ ਕੰਵਰਦੀਪ ਕੌਰ IPS, Senior Superintendent of Police, Chandigarh, ਇਸ ਸਭਾ ਵਿੱਚ ਮੁੱਖ ਮਹਿਮਾਨ ਅਤੇ ਵਿਸ਼ੇਸ਼ ਵਕਤਾ ਦੇ ਰੂਪ ਵਿੱਚ ਉਪਸਥਿਤ ਸਨ। ਉਹਨਾਂ ਇਹਨਾਂ ਨਵੇਂ ਕਾਨੂੰਨਾਂ ਦੇ ਮਹੱਤਵ ਤੇ ਜ਼ੋਰ ਦਿੰਦਿਆਂ ਕਿਹਾ ਕਿ ਇਹਨਾਂ ਕਾਨੂੰਨਾਂ ਦੇ ਨਾਲ ਨਿਆਂ ਸੁਨਿਸ਼ਚਿਤ ਕਰਨ ਦੀ ਦਿਸ਼ਾ ਵਿੱਚ ਪ੍ਰਣਾਲੀ ਵਧੇਰੇ ਕੁਸ਼ਲਤਾ ਨਾਲ ਅੱਗੇ ਵਧ ਪਾਵੇਗੀ। ਐਸਐਸਪੀ ਕੰਵਰਦੀਪ ਕੌਰ ਨੇ ਨਵੇਂ ਕਾਨੂੰਨ ਢਾਂਚੇ ਦੇ ਅਨੋਖੇ ਪਹਿਲੂਆਂ, ਵਿਸ਼ੇਸ਼ ਤੌਰ ਤੇ ਨਿਆਂ ਵੰਡ ਪ੍ਰਣਾਲੀ ਨੂੰ ਵਧਾਉਣ ਲਈ ਡਿਜੀਟਲ ਟੈਕਨੋਲੋਜੀ ਦਾ ਉਪਯੋਗ ਅਤੇ ਵਿਸਤਾਰ ਸਹਿਤ ਦੱਸਿਆ। ਉਹਨਾਂ ਕਿਹਾ ਕਿ ਨਵੇਂ ਕਾਨੂੰਨਾਂ ਦੇ ਤਹਿਤ ਟਾਈਮ ਸਟੈਂਪਡ ਸਬੂਤ ਇਕੱਠੇ ਕੀਤੇ ਜਾਣਗੇ ਅਤੇ ਸਮੇਂ ਤੇ ਅਦਾਲਤਾਂ ਨੂੰ ਉਪਲਬਧ ਕਰਵਾਏ ਜਾਣਗੇ। ਇਸ ਨਾਲ ਪੂਰੇ ਦੇਸ਼ ਵਿੱਚ ਸਜ਼ਾ ਦਰਾਂ ਵਿੱਚ ਜ਼ਿਕਰਯੋਗ ਸੁਧਾਰ ਹੋਵੇਗਾ।
ਅਵੇਅਰਨੈਸ ਪ੍ਰੋਗਰਾਮ ਚਲਾਇਆ ਜਾਵੇ ਕਿ ਨਵੇਂ ਕਾਨੂੰਨ ਉਹਨਾਂ ਲਈ ਕਿਵੇਂ ਉਹਨਾਂ ਦੀ ਮਦਦ ਕਰਨਗੇ, ਕਿਵੇਂ ਕਾਨੂੰਨ ਤੇ ਸਰਕਾਰ ਉਹਨਾਂ ਨਾਲ ਆ ਕੇ ਖੜੀ ਹੋਏਗੀ ਤੇ ਉਹਨਾਂ ਦੀ ਮਦਦ ਕਰੇਗੀ। Chandigdh ਵਿੱਚ ਇਹ ਕਾਨੂੰਨ ਲਾਗੂ ਹੋਣ ਬਾਰੇ ਅਸੀਂ ਪੂਰਨ ਤੌਰ ਤੇ ਤਿਆਰੀਆਂ ਕਰ ਚੁੱਕੇ ਹਾਂ। ਸਾਡੇ ਕੋਲ ਨਵਾਂ ਇਨਫਰਾਸਟ੍ਰਕਚਰ, ਸੌਫਟਵੇਅਰਸ, ਸਾਰੇ ਮੁਲਾਜ਼ਮਾਂ ਦੀ ਟ੍ਰੇਨਿੰਗ ਇਹਦੇ ਵਿੱਚ ਮੁਕੰਮਲ ਹੋ ਚੁੱਕੀ ਹੈ ਤੇ ਜਲਦੀ ਹੀ 1 ਜੁਲਾਈ ਤੋਂ ਪੂਰੇ ਹੀ ਦੇਸ਼ 'ਚ ਸਾਰੇ ਨਵੇਂ ਕਾਨੂੰਨ ਲਾਗੂ ਹੋਣ ਜਾ ਰਹੇ ਨੇ ਤੇ ਸਾਨੂੰ ਉਮੀਦ ਹੈ ਕਿ ਚੰਗੇ ਤਰੀਕੇ ਨਾਲ ਪੂਰੇ ਦੇਸ਼ 'ਚ ਲਾਗੂ ਹੋਣਗੇ, ਸਾਡੇ ਵਿਕਟਿਮਸ ਨੂੰ ਜਸਟਿਸ ਮਿਲੇਗੀ।
ਅਕਸਰ ਇਹ ਗੱਲ ਕਈ ਵਾਰੀ ਦੇਖਿਆ ਜਾਂਦਾ ਹੈ ਕਿ ਇਲਜ਼ਾਮ ਜਿਹੜੇ ਨੇ ਉਹ ਪੁਲਿਸ ਤੇ ਵੀ ਲੱਗ ਜਾਂਦੇ ਨੇ ਕਿ ਪੁਲਿਸ ਨੇ ਜਿਹੜਾ ਹੈ ਚੱਜ ਨਾਲ ਜਿਹੜਾ ਹੈ ਇਨਵੈਸਟੀਗੇਸ਼ਨ ਨਹੀਂ ਕੀਤੀ, ਕੋਈ ਇਨਸਾਫ ਜਿਹੜਾ ਚੱਜ ਨਾਲ ਨਹੀਂ ਮਿਲ ਪਾਇਆ। ਉਸ ਨੂੰ ਕਿੱਦਾਂ ਦੇਖਿਆ ਜਾਵੇ? ਉਸ ਨੂੰ ਕੀ ਇਹਨਾਂ ਕਾਨੂੰਨਾਂ ਦੇ ਤਹਿਤ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਇੱਦਾਂ ਫੁੱਲ ਪ੍ਰੂਫ ਕੀਤਾ ਜਾ ਸਕਦਾ ਤਾਂ ਕਿ ਇਲਜ਼ਾਮ ਨਾ ਲੱਗਣ?
ਦੇਖੋ, ਕਾਨੂੰਨਾਂ 'ਚ ਜਿਵੇਂ ਮੈਂ ਪਹਿਲੇ ਦੱਸਿਆ ਕਿ ਸਿਰਫ ਪੁਲਿਸ ਬਾਰੇ ਹੀ ਨਹੀਂ, ਸਾਰੇ ਹੀ ਪਿੱਲਰਸ ਬਾਰੇ ਚੈੱਕਸ ਐਂਡ ਬੈਲੈਂਸਸ ਰੱਖੇ ਗਏ ਨੇ। ਕੋਈ ਵੀ ਪਿੱਲਰ ਜ਼ਿਆਦਾ ਪਾਵਰਫੁਲ, ਐਕਸਟਰਾ ਪਾਵਰਫੁਲ ਨਾ ਬਣੇ ਤੇ ਵਿਕਟਿਮਸ ਨੂੰ ਜਿਹੜਾ ਜਸਟਿਸ ਨਾ ਮਿਲ ਪਾਏ, ਇਸ ਤਰ੍ਹਾਂ ਦੀ ਕਿਸੇ ਕੋਲ ਪਾਵਰ ਨਹੀਂ ਹੈ। ਚੈੱਕਸ ਐਂਡ ਬੈਲੈਂਸਸ ਤੇ ਪੂਰਾ ਬੈਲੈਂਸ ਆਊਟ ਕਰਕੇ ਹੀ ਇਹ ਨਵੇਂ ਕਾਨੂੰਨ ਬਣਾਏ ਗਏ ਨੇ। ਤੇ ਜਿਹੜੇ ਵੀ ਅਸੀਂ ਹੁਣ ਟ੍ਰੇਨਿੰਗ ਚੱਲ ਰਹੀ ਹੈ ਤੇ ਜੱਜਸ ਨਾਲ, ਲਾਇਰਸ ਨਾਲ, ਐਡਵੋਕੇਟਸ ਨਾਲ, ਉਸ ਤੋਂ ਬਾਅਦ ਐਫਐਸਐਲ ਦੇ ਐਕਸਪਰਟਸ ਨਾਲ, ਡਾਕਟਰਸ ਨਾਲ, ਸਾਰਿਆਂ ਨੇ ਹੀ ਇਹ ਕਾਨੂੰਨ ਨੂੰ ਡਿਟੇਲ 'ਚ ਪੜ੍ਹਿਆ ਹੈ ਸਾਰਿਆਂ ਨੇ ਹੁਣ ਇਹਦੇ 'ਚ ਟ੍ਰੇਨਿੰਗ ਦੇ ਰਹੇ ਹਾਂ ਤੇ ਲਾਗੂ ਜਲਦੀ ਹੋਣ ਵਾਲੇ ਹੈ। ਸਾਰਿਆਂ ਨੂੰ ਇਹ ਉਮੀਦ ਹੈ ਕਿ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਸਾਨੂੰ ਆਉਣ ਵਾਲੇ ਦਿਨਾਂ 'ਚ ਨਹੀਂ ਆਏਗੀ। ਜੇ ਆਏਗੀ ਤਾਂ ਜੋ ਵੀ ਕਾਨੂੰਨ ਬਣਦਾ ਹੈ, ਉਹ always open to judicial scrutiny ਹੁੰਦਾ ਹੈ, ਕੋਰਟ 'ਚ ਵੀ ਚੈਲੰਜ ਹੁੰਦਾ ਹੈ ਤੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਹੋਏਗੀ, ਉਹਦੇ 'ਚ ਸਮੇਂ-ਸਮੇਂ ਤੇ ਅਸੀਂ ਅਮੈਂਡਮੈਂਟਸ ਵੀ ਕਰ ਸਕਦੇ ਹਾਂ, ਬਟ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਇਹਦੀ ਕੋਈ ਲੋੜ ਨਹੀਂ।
ਅਜੋਕੇ ਸਮੇਂ ਨੂੰ ਦੇਖਦੇ ਹੋਏ ਤਕਨੀਕਾਂ ਦਾ ਕਾਫੀ ਇਸਤੇਮਾਲ।
मैडम, पुलिस ज़्यादा पावरफुल होती है, पुलिस ज़्यादा पावरफुल होती है, कई बार मिसयूज हो जाता है पावर का और वो बाद में साबित भी हो जाता है, लेकिन ऐसे में विक्टिम तो सफ़र हो जाते हैं लोग, तो ऐसे।
देखिए, अगर ये नए कानून से रिलेटेड नहीं है क्वेश्चन, बट अगर कोई ऐसा केस आता है जहाँ पे इन्वेस्टिगेशन में कोई लैप्स हो, किसी को गलत फंसाया गया हो या प्लान्ड तरीके से ऐसा किया गया हो, तो उन सारे केसेस में ऑफिशियल्स पे भी कार्रवाई होती है और जुडिशियल ऑर्डर्स भी ऐसे बहुत से आए हैं जिसमें अपने मुलाजमों पे भी कार्रवाई हुई है।
जी।
पुलिस इन्वेस्टिगेशन एजेंसी खुद अपने तौर पे भी ये ध्यान रखती है कि कोई भी ऐसे इन्वेस्टिगेशन में लैप्सेस हो तो समय समय पे इन्वेस्टिगेटिंग ऑफिसर्स को उसके बारे में बताया जाता है, उनको पुल अप किया जाता है और अगर कोई भी ऐसी बात आती है तो उनके खिलाफ डिपार्टमेंटल कार्रवाई भी की जाती है।
ਟੈਕਨੀਕਲ ਐਡਵਾਂਸਮੈਂਟਸ ਕਿੱਦਾਂ ਦੀਆਂ ਹੈਗੀਆਂ ਨੇ ਮੈਡਮ? ਕਿਉਂਕਿ ਕਿਹਾ ਵੀ ਜਾ ਰਿਹਾ ਕਿ ਜਿਹੜਾ ਅਜੋਕੀ ਤਕਨੀਕ ਦਾ ਇਹਨਾਂ ਕਾਨੂੰਨਾਂ ਦੇ ਤਹਿਤ ਕਾਫੀ ਇਸਤੇਮਾਲ ਕੀਤਾ ਜਾਏਗਾ।
ਟੈਕਨੋਲੋਜੀ 'ਚ ਇਹਦੇ 'ਚ ਕਾਫੀ ਜ਼ਿਆਦਾ ਇੰਪਰੂਵਮੈਂਟ ਸਾਰੇ ਹੀ ਦੇਸ਼ 'ਚ ਦੇਖਣ ਨੂੰ ਮਿਲੇਗੀ। ਇਨਵੈਸਟੀਗੇਟਿੰਗ ਆਫੀਸਰਸ ਕੋਲ ਨਏ ਤੇ ਸੋਫਿਸਟੀਕੇਟਿਡ ਟੈਬਲੇਟਸ, ਫੋਨਸ ਹੋਣਗੇ, ਡਿਜੀਟਲ ਐਵੀਡੈਂਸ ਨੂੰ ਪੈਨ ਡਰਾਈਵਸ ਤੇ ਹੋਰ ਤਰ੍ਹਾਂ ਦੇ ਡਿਵਾਈਸਿਸ 'ਚ ਰਿਕਾਰਡ ਕਰ ਪਾਣਗੇ। ਉਸ ਤੋਂ ਬਾਅਦ ਜਿਹੜੀ ਸਾਡੀ ਸਾਰੀ ਇਨਵੈਸਟੀਗੇਸ਼ਨ ਹੈ, ਹੁਣ ਡਿਜੀਟਲ ਮੋਡ ਤੇ ਹੋਣ ਜਾ ਰਹੀ ਹੈ। ਜਿੰਨੀ ਵੀ ਸਾਡੀ ਚਾਰਜ ਸ਼ੀਟ ਹੋਣਗੀਆਂ, ਉਹ ਡਿਜੀਟਲ ਰੂਪ 'ਚ ਹੀ ਸਾਡੀਆਂ ਕੋਰਟਸ ਵੱਲ ਜਾਣਗੀਆਂ। ਕੋਰਟਸ ਵੀ ਉਹਨੂੰ ਡਿਜੀਟਲ ਫਾਰਮ 'ਚ ਦੇਖਣਗੇ ਤੇ ਉਹਦੇ ਤੇ ਟ੍ਰਾਇਲ ਚੱਲੇਗਾ।
ਮਾਈਕ ਅੱਗੇ ਰੱਖ।
ਇੱਕ ਹੋਰ ਪ੍ਰੋਵੀਜ਼ਨ ਕਿ ਜਦੋਂ ਵੀ ਚਾਰਜ ਸ਼ੀਟ ਕੋਰਟ 'ਚ ਦਿੱਤੀ ਜਾਂਦੀ ਹੈ, ਵਿਕਟਿਮ ਨੂੰ ਵੀ ਉਹਦੀ ਇੱਕ ਡਿਜੀਟਲ ਕਾਪੀ ਜਾਏਗੀ, ਉਹ ਵੀ ਲਾਗੂ ਹੋਣ ਜਾ ਰਹੀ ਹੈ। ਤੇ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਪ੍ਰੋਵੀਜ਼ਨ 'ਚ ਸਾਡੇ ਕੋਲ ਡਿਜੀਟਲ ਇਨਫਰਾਸਟ੍ਰਕਚਰ ਦੀ ਅਸੀਂ ਇੰਪਰੂਵਮੈਂਟ ਕਰ ਰਹੇ ਹਾਂ।
ਜਿਹੜੇ ਮਾਮਲੇ ਪੁਰਾਣੇ ਦਰਜ ਹੋਏ ਪਏ ਨੇ, ਕਿ ਉਹਨਾਂ ਮਾਮਲਿਆਂ ਦੀ ਇਨਵੈਸਟੀਗੇਸ਼ਨ ਜਾਂ ਫਿਰ ਸੁਣਵਾਈ ਜਿਹੜੀ ਹੈਗੀ ਹੈ, ਉਹ ਉਸੇ ਹਿਸਾਬ ਨਾਲ ਚੱਲੇਗੀ ਕਿ ਉਹ ਵੀ ਨਵੇਂ ਕਾਨੂੰਨਾਂ ਦੇ ਤਹਿਤ ਉਹਦੀਆਂ ਧਾਰਾਵਾਂ ਬਦਲਣਗੀਆਂ? ਕਿਉਂਕਿ ਸੁਣਨ 'ਚ ਇਹ ਵੀ ਆ ਰਿਹਾ ਕਿ ਨਵੇਂ ਕਾਨੂੰਨ ਜਿਹੜੇ ਨੇ, ਉਹਨਾਂ 'ਚ ਧਾਰਾਵਾਂ ਦਾ ਵੀ ਕਾਫੀ ਫੇਰ ਬਦਲ ਹੈਗਾ।
ਨਵੇਂ ਕਾਨੂੰਨ, ਕਿਉਂਕਿ ਧਾਰਾਵਾਂ ਦਾ ਕਾਫੀ ਫੇਰ ਬਦਲ ਹੈ, ਨਵੇਂ ਤਰ੍ਹਾਂ ਦੀ ਹੋਰ ਕ੍ਰਾਈਮ ਵੀ ਐਡ ਹੋਏ ਜਿਹੜੇ ਪਹਿਲੇ ਨਹੀਂ ਸੀ, ਬਟ ਪੁਰਾਣੇ ਮੁਕੱਦਮੇ ਜਿਹੜੇ ਦਰਜ ਹੋਏ ਸੀ, ਉਹ ਪੁਰਾਣੇ ਕਾਨੂੰਨ ਦੇ ਹਿਸਾਬ ਨਾਲ ਹੀ ਉਹਨਾਂ ਦਾ ਟ੍ਰਾਇਲ ਚੱਲੇਗਾ।
ਜੀ।
ਮੈਮ, ਇੱਕ IT special recruitment ਵੀ ਹੋ ਰਹੀ ਹੈ ਕਾਂਸਟੇਬਲ ਦੀ, ਇਹਨੂੰ ਲੈ ਕੇ ਹੀ ਹੋ ਰਹੀ ਹੈ ਰਿਗਾਰਡਿੰਗ, ਔਰ ਕਦ ਤੱਕ ਹੋਏਗੀ?
Chandigdh ਪੁਲਿਸ 'ਚ ਜੀ IT constable the special recruitment ਸਾਡੀ ਜਨਵਰੀ ਦੇ ਮਹੀਨੇ ਤੋਂ ਹੀ ਚੱਲ ਰਹੀ ਹੈ। ਉਹਨਾਂ ਦਾ ਫਿਜ਼ੀਕਲ ਟੈਸਟ ਥੋੜ੍ਹੇ ਹੀ ਦਿਨ 'ਚ ਪੂਰਾ ਹੋਣ ਵਾਲਾ ਹੈ ਤੇ ਜਦੋਂ ਵੀ ਇਹ ਲਾਜ਼ ਬਣ ਜਾਣਗੇ, ਉਸ ਤੋਂ ਬਾਅਦ ਉਹਨਾਂ ਦੀ ਟ੍ਰੇਨਿੰਗ ਕਰਾ ਕੇ ਉਹਨਾਂ ਨੂੰ ਵੀ ਡਿਪਲੋਏ ਕੀਤਾ ਜਾਏਗਾ। ਜਦੋਂ ਤੱਕ IT constable ਸਾਡੇ ਕੋਲ ਨਹੀਂ ਆਉਂਦੇ, ਉਦੋਂ ਤੱਕ ਅਸੀਂ ਕੰਟਰੈਕਟ ਤੇ ਅਸੀਂ ਜੂਨੀਅਰ ਡੇਟਾ ਐਨਾਲਿਸਟ ਨੂੰ ਹਾਇਰ ਕਰ ਰਹੇ ਹਾਂ ਤਾਂ ਕਿ ਸਾਨੂੰ ਇੰਪਲੀਮੈਂਟੇਸ਼ਨ 'ਚ ਕੋਈ ਪ੍ਰੋਬਲਮ ਨਾ ਆਵੇ।
ਕੋਈ ਸਪੈਸ਼ਲ ਪੋਰਟਲ ਜਿਹੜਾ ਸੁਣਵਾਈ ਦੇ ਲਈ ਜਾਂ ਫਿਰ ਇਹਨਾਂ ਕਾਨੂੰਨ ਦੇ ਤਹਿਤ ਬਣਾਇਆ ਗਿਆ?
ਦੇਖੋ, ਸਪੈਸ਼ਲ ਐਪਸ ਜਿਵੇਂ ਨੈਸ਼ਨਲ ਕ੍ਰਾਈਮ ਰਿਕਾਰਡਸ ਬਿਊਰੋ ਨੇ ਨੈਸ਼ਨਲ ਲੈਵਲ ਤੇ ਜਾਰੀ ਕੀਤੀਆਂ, ਈ ਸਾਕਸ਼ਯ ਐਪ ਜੋ ਕਿ ਪੁਲਿਸ ਦੀ ਐਪ ਹੈ ਤੇ ਨਿਆਂ ਸ਼ਰੂਤੀ ਐਪ ਜਿਹੜੀ ਕਿ ਆਨਲਾਈਨ ਵੀਸੀ ਦੇ ਥਰੂ ਜਿਹੜੇ ਵੀ ਉਹ ਜਨਰਲ ਪਬਲਿਕ ਵੀ ਯੂਜ਼ ਕਰੇਗੀ ਤੇ ਆਨਲਾਈਨ ਵਿਟਨੈਸਸ ਐਗਜ਼ਾਮੀਨੇਸ਼ਨ ਕੋਰਟ 'ਚ ਪੇਸ਼ੀਆਂ ਦੇ ਦੌਰਾਨ ਉਹਨੂੰ ਯੂਜ਼ ਕਰ ਸਕਦੀ ਹੈ।
ਜੀ।
ਉਸ ਤੋਂ ਇਲਾਵਾ BPR&D ਦੀ ਵੈਬਸਾਈਟ ਤੇ ਸਾਰੇ ਹੀ ਨਵੇਂ ਕਾਨੂੰਨਾਂ ਬਾਰੇ ਜੋ ਜੋ ਚੇਂਜਸ ਹੈ, ਸਾਰੇ ਦਿੱਤੇ ਗਏ ਨੇ ਤੇ ਉਹਨਾਂ ਬਾਰੇ ਵੀ ਪਬਲਿਕ ਉੱਥੇ ਜਾ ਕੇ ਪੜ੍ਹ ਸਕਦੀ ਹੈ।
ਠੀਕ ਹੈ।
Thank.